ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਭਗਵਾਨ ਸਿੰਘ ਖਜਾਲਾ ਦੀ ਖਾਸ ਰਿਪੋਰਟ। ਪਿੰਡ ਤਰਸਿੱਕਾ ਵਿਖੇ ਹਰਭਜਨ ਸਿੰਘ ਈਟੀਓ ਨੇ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ।
ਕਿ ਅਸੀਂ ਤੁਹਾਨੂੰ ਜਿਤਾਇਆ, ਸਾਡੇ ਪਿੰਡ ਦੇ ਮਸਲੇ ਇਹ ਨੇ। ਮੈਂ ਨੂੰ ਨੌਕਰੀ ਮਿਲੀ ਆ ਇਸੇ ਸਰਕਾਰ 'ਚ।
ਪਿੰਡ ਤਰਸਿੱਕਾ ਦੇ ਵਿੱਚ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੇ ਵੀਰ, ਮੇਰੀਆਂ ਮਾਤਾਵਾਂ, ਭੈਣਾਂ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਇਹ ਪਤਾ ਹੀ ਹੈ ਵੈਸੇ ਤੁਹਾਨੂੰ, ਦੱਸਣਾ ਚਾਹੁੰਦਾ ਕਿ ਛੇ ਬੂਥ ਨੇ ਇਸ ਤਰਸਿੱਕਾ ਹਲਕੇ ਦੇ, ਪਿੰਡ ਦੇ, ਤੇ ਛੇ ਦੇ ਛੇ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਵੱਡੀ ਲੀਡ ਦੇ ਨਾਲ ਜਿਤਾਏ ਸੀ, ਵੱਡੀ ਲੀਡ ਦੇ ਨਾਲ। ਕੋਈ ਵੀ ਬੂਥ ਇਹੋ ਜਿਹਾ ਨਹੀਂ ਰਿਹਾ ਸੀਗਾ ਜਿਹਦੇ 'ਚ ਸਾਡੀਆਂ ਘੱਟ ਵੋਟਾਂ ਆਈਆਂ ਹੁਣ, ਸਾਰੇ ਜਿੱਤੇ ਸੀਗੇ। ਤੇ ਉਹੋ ਹੀ ਇਤਿਹਾਸ ਰਿਪੀਟ ਕਰਦਿਆਂ ਹੋਇਆਂ ਆਪਾਂ ਛੇ ਦੇ ਛੇ ਬੂਥ ਇਸ ਪਿੰਡ ਦੇ ਵੱਡੀ ਲੀਡ ਦੇ ਨਾਲ ਜਿਤਾਉਣੇ ਨੇ। ਇਸ ਵਾਸਤੇ ਆਪਾਂ ਸਾਰਿਆਂ ਨੇ ਕਮਰ ਕੱਸੇ ਵੀ ਕਰਨੇ ਨੇ ਔਰ ਜਿੰਨੀ ਮਿਹਨਤ ਉਦੋਂ ਕੀਤੀ ਸੀਗੀ, ਸਾਡੀ ਸਾਰੀ ਟੀਮ ਉਹ ਆ, ਸਾਡੀ ਟੀਮ ਦੇ ਵਿੱਚ ਵਾਧਾ ਹੀ ਹੋਇਆ ਹੈ। ਉਦੋਂ ਵੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ, ਹੁਣ ਵੀ ਕਰਨੀ ਆ। ਤਰਸਿੱਕਾ ਪਹਿਲਾਂ ਵੀ ਟੌਪਰ ਰਿਹਾ ਆ ਤੇ ਤਰਸਿੱਕੇ ਨੇ ਹੁਣ ਵੀ ਟੌਪਰ ਆਉਣਾ। ਜਿਵੇਂ ਸਰਦਾਰ ਬਲਰਾਜ ਸਿੰਘ ਜੀ ਦੱਸ ਕੇ ਗਏ ਨੇ ਕਿ ਇਕਾਨਵੇਂ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਨੇ। ਇਹ ਇਕੱਲੇ ਤਰਸਿੱਕੇ 'ਚ ਜਾਂ ਜੰਡਿਆਲੇ ਹਲਕੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਕਾਨਵੇਂ ਬਾਨਵੇਂ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਇਹ ਕਈ ਵਾਰੀ ਅਜੇ ਵੀ ਨਾ ਉਹ ਕਰਦੇ ਨੇ ਗੱਲਾਂ ਜਦੋਂ ਤੇ ਕਹਿੰਦੇ ਨੇ ਕਾਹਦਾ ਬਦਲਾਅ ਆ ਗਿਆ ਜੀ। ਫਿਰ ਇਹ ਬਦਲਾਅ ਹੈਗਾ ਕਿ ਨਹੀਂ ਹੈਗਾ ਕਿ ਪਿੰਡ ਦੇ ਵਿੱਚ ਦਸਾਂ ਘਰਾਂ ਨੂੰ ਬਿਜਲੀ ਦੇ ਬਿੱਲ ਆਉਂਦੇ ਹੋਣ? ਇਹ ਬਦਲਾਅ ਹੈ ਕਿ ਨਹੀਂ ਬਦਲਾਅ? ਕਿੱਡਾ ਵੱਡਾ ਬਦਲਾਅ ਆ। ਫਿਰ ਆਪਾਂ ਇਹ ਬਿਜਲੀ ਦੇ ਬਿੱਲ ਫ੍ਰੀ ਕਰਾਉਣ ਵਾਸਤੇ ਅਸੀਂ ਕਿਸੇ ਨਾਲ ਕੋਈ ਵਿਤਕਰਾ ਹੀ ਨਹੀਂ ਕੀਤਾ।
ਅਸੀਂ ਕੋਈ ਧਰਮ ਨਹੀਂ ਪੁੱਛਿਆ, ਕੋਈ ਜਾਤ ਪਾਤ ਨਹੀਂ ਪੁੱਛੀ, ਕੋਈ ਪਾਰਟੀ ਨਹੀਂ ਪੁੱਛੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਕੋਈ ਲੋਡ ਨਹੀਂ ਵੇਖਿਆ ਕਿਸੇ ਦਾ ਇੱਕ ਕਿਲੋ ਵਾਟ ਆ ਕੇ ਦੋ ਕਿਲੋ ਵਾਟ ਆ, ਕੋਈ ਫਾਰਮ ਨਹੀਂ ਭਰਿਆ, ਕਿਤੇ ਕੋਰੇ ਕਾਗਜ਼ ਤੇ ਸਾਈਨ ਨਹੀਂ ਕੀਤੇ, ਕੋਈ ਬਿਜਲੀ ਵਾਲਾ ਸਾਡੇ ਘਰੇ ਨਹੀਂ ਆਇਆ। ਜੇ ਆਇਆ ਤੇ ਸਿਰਫ ਬਿਜਲੀ ਦਾ ਬਿੱਲ ਜ਼ੀਰੋ ਆਇਆ, ਬਿਨਾਂ ਕਿਸੇ ਕੋਸ਼ਿਸ਼ ਕਰੇ। ਇਹ ਤਬਦੀਲੀ ਹੈ ਨਾ। ਨਹੀਂ ਤੇ ਸਰਕਾਰਾਂ ਸਹੂਲਤ ਦਿੰਦੀਆਂ, ਸਹੂਲਤ ਦੇਣ ਤੋਂ ਪਹਿਲਾਂ ਇੰਨੀਆਂ ਰੋਕਾਂ ਟੋਕਾਂ, ਇੰਨੀਆਂ ਫਾਰਮੈਲਟੀਆਂ ਸ਼ੁਰੂ ਹੋ ਜਾਂਦੀਆਂ ਕਿ ਲੋਕ ਸਹੂਲਤ ਲੈ ਹੀ ਨਹੀਂ ਸਕਦੇ, ਜਾਂਦੇ ਹੀ ਨਹੀਂ। ਪਹਿਲਾਂ ਪਹਿਲੀਆਂ ਸਰਕਾਰਾਂ ਦੋ ਸੌ ਯੂਨਿਟ ਦਿੰਦੀਆਂ ਸੀਗੀਆਂ, ਉਹ ਕੁਝ ਕੁ ਲੋਕਾਂ ਨੂੰ ਉਹਨਾਂ ਦੇ ਵੀ ਲਿਮਟ ਲਾਈ ਸੀ, ਤੁਹਾਡਾ ਇੱਕ ਕਿਲੋ ਵਾਟ ਦਾ ਕਨੈਕਸ਼ਨ ਚਾਹੀਦਾ ਸੀ। ਜੇ ਇੱਕ ਕਿਲੋ ਵਾਟ ਦੇ ਉੱਤੇ ਤੁਸੀਂ ਘਰ ਕੂਲਰ ਨਹੀਂ ਲਾ ਸਕਦੇ ਤੇ ਫਿਰ ਕਾਹਦੀ ਉਹ ਸਹੂਲਤ ਸੀਗੀ? ਸੋ ਇਸ ਵੇਲੇ ਇੱਕ ਤੇ ਇਹ ਕੰਮ ਕੀਤਾ, ਦੂਸਰਾ ਬਿਜਲੀ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਪੂਰੇ ਪੰਜਾਬ ਦੇ ਵਿੱਚ। ਪਤਾ ਹੈ ਨਾ ਬਿਜਲੀ ਚ ਸੀਜ਼ਨ ਦੇ ਵਿੱਚ ਕਿੰਨੀ ਆਉਂਦੀ ਹੈ, ਕੋਈ ਮੁਸ਼ਕਲ ਆਉਂਦੀ ਹੈ ਕਿਤੇ? ਇਹ ਤਾਂ ਨਹੀਂ ਵੀ ਰਾਤ ਨੂੰ ਪਾਣੀ ਲਾਉਣ ਜਾਣਾ ਹੈ ਆਪਾਂ ਦੇ ਕਦੀ ਦੋ ਘੰਟੇ ਬਿਜਲੀ ਆ ਗਈ ਤੇ ਕਦੀ ਤਿੰਨ ਘੰਟੇ ਆ ਗਈ। ਖੁੱਲੇ ਆਮ ਬਿਜਲੀ ਦਿੱਤੀ ਹੈ। ਅਠਾਰਾਂ ਸੌ ਅੱਸੀ ਕਰੋੜ ਰੁਪਇਆ ਬਿਜਲੀ ਮਹਿਕਮਾ ਘਾਟੇ ਦੇ ਵਿੱਚ ਸੀਗਾ ਜਦੋਂ ਆਏ ਆ। ਅੱਜ ਬਿਜਲੀ ਮਹਿਕਮਾ ਇੰਨੀਆਂ ਸਹੂਲਤਾਂ ਦੇ ਕੇ ਸੱਤ ਸੌ ਬਹੱਤਰ ਕਰੋੜ ਰੁਪਏ ਮੁਨਾਫੇ। ਪੈਸਾ ਤੁਹਾਡਾ ਪੈਸਾ ਤੁਸੀਂ ਦਿੱਤਾ। ਕਦੀ ਇਹੋ ਜਿਹੀ ਗੱਲ ਹੋਈ ਸੀਗੀ ਕਿ ਇੱਕ ਥਰਮਲ ਪਲਾਂਟ ਪ੍ਰਾਈਵੇਟ ਹੋਵੇ ਤੇ ਉਹਨੂੰ ਬਿਜਲੀ ਵਿਭਾਗ ਨੇ ਖਰੀਦ ਕੇ ਸਰਕਾਰੀ ਕਰ ਦਿੱਤਾ ਹੋਵੇ? ਪੂਰੇ ਦੇਸ਼ ਦੇ ਵਿੱਚ ਕਿਸੇ ਸਰਕਾਰ ਨੇ ਇਹੋ ਜਿਹਾ ਕੰਮ ਨਹੀਂ ਕੀਤਾ। ਇਹ ਕੰਮ ਸਿਰਫ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤਾ। ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਪ੍ਰਾਈਵੇਟ ਸੀਗਾ, ਇੱਕ ਹਜ਼ਾਰ ਅੱਸੀ ਕਰੋੜ ਦਾ ਖਰੀਦ ਕੇ ਸਰਕਾਰੀ ਕਰ ਦਿੱਤਾ। ਗਿਆਰਾਂ ਸੌ ਏਕੜ ਜ਼ਮੀਨ ਆ ਗਈ ਉਹਨੂੰ ਨਾਲ ਸਰਕਾਰ ਨੂੰ। ਗਿਆਰਾਂ ਸੌ ਏਕੜ ਜ਼ਮੀਨ ਦੇ ਵਿੱਚ ਆਓ, ਸੱਤ ਸੌ ਚ ਪਲਾਂਟ ਲੱਗਾ ਹੈ, ਚਾਰ ਸੌ ਏਕੜ ਹੋਰ ਜ਼ਮੀਨ ਆ, ਉੱਥੇ ਕੋਈ ਹੋਰ ਨਵਾਂ ਪ੍ਰੋਜੈਕਟ ਲੈ ਕੇ ਆਵਾਂਗੇ। ਇਹ ਤਬਦੀਲੀ ਨਹੀਂ ਤੇ ਹੋਰ ਕੀ ਆ? ਕਦੀ ਸੋਚਿਆ ਸੀਗਾ ਕਿ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਦਾ ਕੋਲਾ ਹੋ ਜਾਊਗਾ? ਰੋਜ਼ ਖਬਰਾਂ ਪੜ੍ਹਦੇ ਹੁੰਦੇ ਹਾਂ, ਦੋ ਦਿਨ ਦਾ ਕੋਲਾ ਰਹਿ ਗਿਆ, ਇੱਕ ਦਿਨ ਦਾ ਰਹਿ ਗਿਆ, ਬਿਜਲੀ ਦਾ ਬਲੈਕ ਆਊਟ ਹੋ ਜਾਣਾ, ਆਹ ਹੋ ਜਾਣਾ, ਜੇ ਹੋ ਜਾਣਾ। ਅੱਜ ਸਾਡੇ ਕੋਲ ਚਾਲੀ ਤੋਂ ਵੱਧ ਦਿਨਾਂ ਦਾ ਕੋਲਾ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਪਿਆ ਜੇ। ਕਿਸੇ ਨੂੰ ਬਿਜਲੀ ਦੇ ਮਸਲੇ ਦੇ ਉੱਤੇ ਮਾਸਾ ਜਿੰਨੀ ਵੀ ਚਿੰਤਾ ਕਰਨ ਦੀ ਲੋੜ ਨਹੀਂ। ਹੋਈ ਨਾ ਤਬਦੀਲੀ, ਹੋਇਆ ਨਾ ਬਦਲਾਅ? ਇਹ ਬਦਲਾਅ ਹੀ ਆ, ਬਦਲਾਅ ਹੋਰ ਆਪਾਂ ਠੀਕ ਆ, ਕਈਆਂ ਨੂੰ ਨਹੀਂ ਦਿਖਦਾ ਹੋਊਗਾ, ਉਹ ਆਪਣਾ ਟੈਸਟ ਕਰਾ ਲੈਣ।
ਟੈਸਟ ਕਰਾ ਲੈਣ, ਜਿਨ੍ਹਾਂ ਨੂੰ ਨਹੀਂ ਦੇਖਦਾ ਉਹ ਟੈਸਟ ਕਰਾ ਲੈਣ, ਜਾਂ ਉਹੀ ਆਪਣੇ ਜਿਹੜੇ ਕਹਿੰਦੇ ਨਹੀਂ ਆ ਉਹ ਆਪਣੇ ਬਿਜਲੀ ਦੇ ਬਿੱਲ ਵੇਖ ਲੈਣ, ਜਾਂ ਉਹ ਜਾ ਕੇ ਦੇਖ ਲੈਣ ਕਿ ਜਦੋਂ ਅਹ, ਸਾਨੂੰ ਅਹ, ਜਿਹੜਾ ਦੋ ਦੋ ਘੰਟੇ ਬਿਜਲੀ ਮਿਲਦੀ ਸੀ, ਅੱਜ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਮਿਲਣ ਡਈ ਹੈ। ਆ ਇਹੋ ਹੀ ਸੜਕਾਂ ਸੀਗੀਆਂ, ਆ ਇਹੋ ਹੀ ਸੜਕਾਂ ਸੀਗੀਆਂ, ਲੱਗ ਰਹੀਆਂ ਨਾ ਟਾਈਲਾਂ ਹੁਣ ਬਾਹਰ, ਹੋ ਰਿਹਾ ਨਾ ਕੰਮ। ਜਿਹੜੇ ਪਾਸੇ ਮਰਜ਼ੀ ਜਾ ਕੇ ਦੇਖ ਲਓ, ਸਾਰੇ ਪਾਸੇ ਵਿਕਾਸ ਦੀ ਝੜੀ ਆਈ ਪਈ ਹੈ। ਕੋਈ ਅਸੀਂ ਸੜਕ ਨਹੀਂ ਛੱਡ ਰਹੇ, ਕੋਈ ਅਸੀਂ ਮਤਲਬ ਅਹ, ਸਕੂਲ ਨਹੀਂ ਛੱਡ ਰਹੇ, ਕੋਈ ਹਸਪਤਾਲ ਨਹੀਂ ਛੱਡ ਰਹੇ। ਤੁਹਾਡੇ ਮੈਂ ਹਸਪਤਾਲ ਦੇ ਵਿੱਚ ਵੀ ਉਦੋਂ ਆ ਕੇ ਇੱਕ ਉਦਘਾਟਨ ਕਰਕੇ ਗਿਆ ਸੀਗਾ, ਦੋ ਵਾਰੀ ਹਸਪਤਾਲ ਦੇ ਵਿੱਚ ਵੀ ਆ ਚੁੱਕਾ, ਸਕੂਲ ਵਿਜ਼ਿਟ ਕਰ ਚੁੱਕਾ, ਸਾਰੇ ਸਕੂਲ ਵਿਜ਼ਿਟ ਕੀਤੇ ਨੇ। ਸਭ ਦੇ ਵਿੱਚ ਨਿਗਾਹ ਰੱਖੀ ਹੋਈ ਹੈ ਕਿੱਥੇ ਅਧਿਆਪਕਾਂ ਦੀ ਘਾਟ ਆ, ਕਿੱਥੇ ਕੀ ਚਾਹੀਦਾ ਆ। ਬਿਜਲੀ ਖੇਤਰ ਵਧੀਆ ਕਰ ਦਿੱਤਾ ਆ, ਤੁਹਾਡਾ ਸੜਕਾਂ ਦਾ ਅ, ਜਾਲ ਜਿਹੜਾ ਆ ਉਹ ਲਗਭਗ ਮੁਕੰਮਲ ਹੀ ਆ, ਕੁਝ ਰਹਿ ਗਈਆਂ ਹੋ ਜਾਣਗੀਆਂ। ਅਜੇ ਸਮਾਂ ਕਿੰਨਾ ਹੋਇਆ? ਦੋ ਸਾਲ, ਦੋ ਸਾਲ ਹੀ ਹੋਏ ਨਾ ਅਜੇ ਤੇ। ਪੰਜ ਸਾਲ ਵਾਸਤੇ ਤੁਸੀਂ ਚੁਣਿਆ ਸਾਨੂੰ, ਅਜੇ ਤੇ ਦੋ ਸਾਲ ਹੋਏ ਨੇ। ਜੇ ਦੋ ਸਾਲਾਂ ਦੇ ਵਿੱਚ ਇੰਨਾ ਕੰਮ ਹੋ ਗਿਆ ਤੇ ਅਜੇ ਤੇ ਬਾਕੀ ਤਿੰਨ ਸਾਲ ਪਏ ਨੇ ਆਪਣੇ ਕੋਲੇ, ਆਪਾਂ ਕੰਮ ਕਰਨੇ ਹੀ ਨੇ। ਸੋ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਕੋਈ ਫਰਕ ਨਹੀਂ ਪਿਆ, ਕੋਈ ਬਦਲਾਅ ਨਹੀਂ ਆਇਆ, ਉਹਨਾਂ ਨੂੰ ਉਹਨਾਂ ਦਾ ਬਹੁਤਾ ਫਿਕਰ ਨਾ ਕਰੋ।
ਈਟੀਓ ਹਰਭਜਨ ਸਿੰਘ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ।
ਇਸ ਕਰਕੇ ਭਾਈ ਸਮਾਂ ਆ ਰਿਹਾ, ਥੋੜਾ ਸਮਾਂ ਹੋਰ ਤੁਸੀਂ ਦਿਓ, ਝਾੜੂ ਤੇ ਲਾਓ ਮੋਹਰਾਂ ਤੇ ਫਿਰ ਚਾਰ ਤਰੀਕ ਨੂੰ ਲੱਗ ਪਤਾ ਜਾਵੇ ਜਦੋਂ ਇਸ ਝਾੜੂ ਨੇ ਚਮਤਕਾਰਾ ਵਿਖਾਤਾ ਤੇ ਫਿਰ ਆਪਾਂ ਪਿੰਡ ਦਾ ਵਿਕਾਸ ਕਰਾ ਲਈਏ। ਨਾ ਅਸੀਂ ਕੋਈ ਲੀਡਰੀ ਲੈਣੀ ਆ ਤੇ ਨਾ ਲਵਾਂਗੇ, ਅਸੀਂ ਸੇਵਾ ਵਿੱਚ ਆਏ, ਸੇਵਾ ਕਰਾਂਗੇ। ਸਾਰੀ ਟੀਮ ਸਾਡੀ ਜਿਹੜੀ ਆ ਉਹ ਤਗੜੇ ਹੋ ਕੇ ਸੇਵਾ ਵਿੱਚ ਲੱਗੀ ਆ। ਹੋਈਆਂ ਭੁੱਲਾਂ ਦੀ ਮਾਫੀ ਮੰਤਰੀ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੇ ਸਾਰੇ ਜੁਝਾਰੂ ਵਰਕਰ ਔਰ ਬੀਬੀਆਂ, ਭੈਣਾਂ, ਵੀਰ, ਭਾਈ ਤੇ ਸਾਡੇ ਬਹੁਤ ਸਤਿਕਾਰਯੋਗ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਤੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ, ਔਰ ਜਿਨ੍ਹਾਂ ਦੀ ਇਮਾਨਦਾਰੀ ਔਰ ਜਿਹੜੇ ਆਪ ਜਾਣਦੇ ਹੋ ਕਿ ਉਦੋਂ ਸਾਡੇ ਪਿੰਡ ਵਿੱਚ।